ਨਮਸਕਾਰ ਜੀ, A B C ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ, ਜਿੱਥੇ ਕਿ ਡੇਰਾ ਭਾਈ ਮਸਤਾਨ ਜੀ ਵਿਖੇ ਮਹੰਤ ਪ੍ਰਭਜੋਤ ਸਿੰਘ ਜੀ ਵੱਲੋਂ Ayurveda ਦਵਾਖਾਨਾ ਚਲਾਇਆ ਜਾਂਦਾ ਹੈ, ਜਿੱਥੇ ਮਹੀਨੇ ਦੇ ਵਿੱਚ ਇੱਕ ਦਿਨ ਕੈਂਪ ਲਾ ਕੇ ਮੁਫਤ ਦਵਾਈ ਦਿੱਤੀ ਜਾਂਦੀ ਹੈ। ਉੱਥੇ ਹੀ ਹਰ ਰੋਜ਼ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਦਾ ਅ, ਬਿਮਾਰੀਆਂ ਦਾ ਇਲਾਜ ਦੇਸੀ Ayurveda ਤਰੀਕੇ ਨਾਲ ਜੜੀ ਬੂਟੀਆਂ ਨਾਲ ਕੀਤਾ ਜਾਂਦਾ ਹੈ। ਸੋ ਅੱਜ ਸਾਡੀ ਮੁਲਾਕਾਤ ਕਰਾਉਣੀ ਹੈ ਮਹੰਤ ਪ੍ਰਭਜੋਤ ਜੀ ਨਾਲ, ਤਾਂ ਕਰਦੇ ਹਾਂ ਪ੍ਰਭਜੋਤ ਜੀ ਦਾ ਸਵਾਗਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਜਿਹੜੇ ਤੁਹਾਡੀ ਡਿਸਪੈਂਸਰੀ ਖੋਲੀ ਵੀ ਹੈ, ਇਹ 'ਚ ਕਿਸ ਤਰ੍ਹਾਂ ਦੇ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕਰਦੇ ਆ ਤੇ ਕਿਹੜੇ ਕਿਹੜੇ ਤਰੀਕੇ ਨਾਲ ਕਰਦੇ ਜੀ?
ਵੈਸੇ ਅਸੀਂ ਆਯੁਰਵੈਦਿਕ ਤਰੀਕੇ ਨਾਲ ਜੜੀਆਂ ਬੂਟੀਆਂ ਨਾਲ ਇਲਾਜ ਕਰਦੇ ਹਾਂ ਜੀ। ਜਿਵੇਂ ਹੋ ਗਈ ਫਲਵਹਿਰੀ, ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਰੋਗ ਹੈ, ਭਿਆਨਕ ਰੋਗ ਹੈ ਬਹੁਤ ਜ਼ਿਆਦਾ। ਪਹਿਲਾਂ ਕਿਸੇ ਕਿਸੇ ਦੇ ਹੁੰਦਾ ਸੀ, ਪਰ ਹੁਣ ਇਹ ਬਹੁਤ ਗਿਣਤੀ ਹੋਣ ਲੱਗ ਗਿਆ ਰੋਗ ਇਹ ਇਹ ਅਤੇ ਮੈਡੀਸਨ, ਐਲੋਪੈਥੀ ਮੈਡੀਸਨ ਵਿੱਚ ਇਹਦਾ ਘੱਟ ਮਤਲਬ ਇਲਾਜ ਹੈਗਾ, ਆਯੁਰਵੈਦਿਕ ਵਿੱਚ ਇਹਦਾ ਕਾਫੀ ਹੱਦ ਤੱਕ ਇਲਾਜ ਹੈਗਾ ਜੀ।
ਜਿਹੜੀ ਤੁਸੀਂ ਗੱਲ ਕਰੀਏ ਫਲਵੈਰੀ ਦੀ, ਇਹ ਹੁੰਦੀ ਕਿਉਂ ਹੈ?
ਹਾਂਜੀ,
ਇਹ ਕਾਰਨ ਕੀ ਹੈ, ਕਿਸ ਕਾਰਨ ਤੋਂ ਹੁੰਦੀ ਹੈ?
ਇਹ ਜਿਵੇਂ ਅੱਜ ਰਹਿਣ ਸਹਿਣ, ਖਾਣ ਪੀਣ ਲੋਕਾਂ ਦਾ ਸਾਰਾ ਕੁਛ ਬਦਲ ਗਿਆ ਜੀ। ਜਿਵੇਂ ਹੁਣ ਮਿੱਠੇ ਨਾਲ ਖੱਟਾ ਖਾ ਲਿਆ, ਖੱਟੇ ਨਾਲ ਮਿੱਠਾ ਖਾ ਲਿਆ, ਅਤੇ ਇਸ ਤਰ੍ਹਾਂ ਕੋਈ ਪਰਹੇਜ਼ ਲੋਕਾਂ ਦਾ ਬਹੁਤ ਘੱਟ ਹੈ, ਕਿਉਂਕਿ ਜਿਹੜੀ ਰਸਾਇਣ ਬਹੁਤ ਛਿੜਕਦੇ ਹਾਂ ਅਸੀਂ, ਸਪਰੇਆਂ ਬਹੁਤ ਕਰਦੇ ਹਾਂ ਅਨਾਜ 'ਤੇ, ਸਬਜ਼ੀਆਂ 'ਤੇ, ਕਿਉਂਕਿ ਸ਼ਾਮ ਨੂੰ ਅਸੀਂ ਸਪਰੇਅ ਕਰ ਦਿੰਦੇ ਹਾਂ, ਸਵੇਰ ਨੂੰ ਅਸੀਂ ਖਾ ਲੈਂਦੇ ਹਾਂ, ਕਿਉਂਕਿ ਉਹਨੇ ਡਿਫੈਕਟ ਕਰਨਾ ਹੀ ਕਰਨਾ ਜੀ ਸਾਡੇ ਸਰੀਰ 'ਤੇ।
ਜਿਹੜੇ ਅੱਗੇ ਸੁਣਦੇ ਹੁੰਦੇ ਸੀ, ਕਹਿੰਦੇ ਜੀ ਜੇ ਮੱਛੀ ਦੇ ਪਕੌੜੇ ਖਾ ਕੇ ਉੱਤੇ ਦੁੱਧ ਪੀ ਲਓ ਤਾਂ ਫਲਵੈਰੀ ਹੋ ਜਾਂਦੀ ਹੈ, ਤੇ ਇਕੱਲਾ ਉਹੀ ਕਾਰਨ ਹੈ ਕਿ ਹੋਰ ਵੀ ਕਈ ਇਸ ਤਰ੍ਹਾਂ ਦੇ?
ਨਹੀਂ, ਹੋਰ ਵੀ ਬਹੁਤ ਜ਼ਿਆਦਾ ਕਾਰਨ ਹੈ ਜੀ ਇਹਦੇ, ਕਿਉਂਕਿ ਜਿਹੜਾ ਚਲੋ ਵੈਸ਼ਨੂੰ ਬੰਦਾ ਹੁੰਦਾ, ਮੱਛੀ ਨਹੀਂ ਖਾਂਦਾ, ਮੱਛੀ ਦੇ ਪਕੌੜੇ ਨਹੀਂ ਖਾਂਦਾ, ਉਹ ਦੂਸਰੇ ਜਿਹੜੇ ਵੈਸ਼ਨੂੰ ਲੋਕ ਨੇ ਉਹਨਾਂ ਨੂੰ ਵੀ ਹੋਈ ਜਾਂਦਾ ਜੀ ਇਹ ਰੋਗ, ਲੜਕੀਆਂ ਨੂੰ ਹੋਈ ਜਾਂਦਾ ਜੀ। ਦੇਖੋ, ਉਹ ਤਾਂ ਵਿਚਾਰੀਆਂ ਕੋਈ ਨਸ਼ਾ ਨਹੀਂ ਕਰਦੀਆਂ। ਅਤੇ ਇਹ ਖਾਣ ਪਾਣ ਦਾ ਹੀ ਸਾਡੇ ਸਮਾਜ ਵਿੱਚ ਹੈ ਜਿਹੜਾ ਪੱਧਰ ਬਹੁਤ ਗਿਰ ਚੁੱਕਾ ਹੈ, ਅਤੇ ਇਸੇ ਦੇ ਕਾਰਨ ਹੀ ਇਹ ਬਿਮਾਰੀਆਂ ਭਿਆਨਕ ਰੂਪ ਧਾਰ ਰਹੀਆਂ ਨੇ ਜੀ।
ਇਹ ਜਿਹੜੀ ਬਿਮਾਰੀ ਹੈ, ਇਹ ਅਹ, ਖਾਣ ਪੀਣ ਤੋਂ ਬਿਨਾਂ ਜਿਵੇਂ ਖਾਨਦਾਨੀ ਵੀ ਹੁੰਦੀ ਹੈ, ਵੀ ਕਈ ਵਾਰ ਮਾਂ ਪਿਓ ਦੇ ਹੁੰਦੀ ਹੈ, ਤਾਂ ਉਹ ਜ਼ਰੂਰੀ ਹੈ ਵੀ ਬੱਚਿਆਂ 'ਚ ਵੀ ਹੋਊਗੀ ਜਾਂ ਉਹਨਾਂ?
ਨਹੀਂ, ਉਹ ਕੋਈ ਜ਼ਰੂਰੀ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਜਿਹੜੀ ਫਲਵੈਰੀ ਦੇ ਕਈ ਵਾਰ ਥਾਂ ਤਾਂ ਛੋਟੇ ਛੋਟੇ ਜਿਹੇ ਪ- ਹੁੰਦੇ ਆ, ਕਈ ਵੱਧਦਾ ਵੱਧਦਾ ਪੂਰੇ ਚਿਹਰਾ ਹੋ ਜਾਂਦਾ।
ਇਹ ਮੈਂ ਕਈ ਨੋਟ ਕੀਤਾ ਜੀ, ਜਿਵੇਂ ਹੁਣ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਖਾਂਦਾ ਨਾਲ ਅੰਗਰੇਜ਼ੀ, ਸ਼ੂਗਰ ਦੀ ਖਾਂਦਾ, ਉਹਨਾਂ ਨੂੰ ਬਹੁਤ ਤੇਜ਼ੀ ਨਾਲ ਇਹ ਵੱਧਦੀ ਹੈ, ਕਿਉਂਕਿ ਜਦੋਂ ਉਹ ਆਪਾਂ ਆਯੁਰਵੈਦਿਕ ਇਲਾਜ ਵੀ ਇਹਨਾਂ ਦਾ ਕਰਦੇ ਹਾਂ, ਜਿਵੇਂ ਜਿਵੇਂ ਇਹ ਦਵਾਈਆਂ ਵਿੱਚ ਮੈਂਸ਼ਨ ਹੁੰਦੀਆਂ ਨੇ, ਉਹ ਮਰੀਜ਼ ਬਹੁਤ ਘੱਟ ਠੀਕ ਹੁੰਦੇ ਨੇ ਜੀ, ਹੌਲੀ ਹੌਲੀ ਠੀਕ ਹੁੰਦੇ ਨੇ ਬਹੁਤ ਜ਼ਿਆਦਾ ਦੂਸਰੇ ਮਰੀਜ਼ਾਂ ਦੀ
ਇਹ ਜਿਹੜੇ ਜੜੀ ਬੂਟੀਆਂ ਦੇ ਨਾਲ ਤੁਸੀਂ ਦਵਾਈਆਂ, ਇਹ ਰੈਡੀਮੇਡ ਹੁੰਦੀਆਂ ਜਾਂ ਖੁਦ ਰਗੜ ਕੇ ਵਗੈਰਾ ਬਣਾਉਂਦੇ?
ਨਹੀਂ, ਖੁਦ ਰਗੜ ਕੇ ਅਸੀਂ ਤਿਆਰ ਕਰਦੇ ਹਾਂ ਜੀ ਹੱਥੀਂ।
ਠੀਕ ਹੈ ਜੀ।
ਇੱਕ ਮਹੀਨੇ ਬਾਅਦ ਅਸੀਂ ਹਰੇਕ ਮਹੀਨੇ ਕੈਂਪ ਲਾਉਂਦੇ ਹਾਂ ਜੀ। ਇੱਥੇ ਦੂਰੋਂ ਦੂਰੋਂ ਮਰੀਜ਼ ਆਉਂਦੇ ਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਖੁਸ਼ ਹੋ ਕੇ ਜਾਂਦੇ ਆ ਜੀ।
ਰਿਜ਼ਲਟ ਕਿੰਨੇ ਪਰਸੈਂਟ ਆ ਰਿਹਾ ਵੀ ਪੂਰਾ?
ਰਿਜ਼ਲਟ ਬਹੁਤ ਵਧੀਆ ਜੀ। ਤੁਸੀਂ ਆ ਕੇ ਮਤਲਬ ਜਦੋਂ ਮਰੀਜ਼ਾਂ ਨੂੰ ਮਿਲੋਗੇ ਨਾ, ਕਿਉਂਕਿ ਜਿਹੜਾ ਬੰਦਾ ਤਾਂ ਪਰਹੇਜ਼ ਨਹੀਂ ਰੱਖਦਾ ਉਹਦਾ ਤੁਹਾਨੂੰ ਪਤਾ ਹੀ ਬਹੁਤ ਘੱਟ ਜਾਂ ਸ਼ਰਾਬ ਨਾਲ ਪੀਂਦੇ ਆ, ਅਤੇ ਪਰ ਜਿਹੜੇ ਪਰਹੇਜ਼ ਕਰਦੇ ਆ ਕੁਛ ਬਹੁਤ ਨੂੰ ਅਸੀਂ ਛੁਡਾ ਵੀ ਚੁੱਕੇ ਹਾਂ ਜੀ, ਦਵਾਈ ਬੰਦ ਵੀ ਹੈ, ਬਾਕੀ ਚੱਲੀ ਜਾਂਦੀ ਜੀ, ਕਿਉਂਕਿ ਥੋੜ੍ਹਾ ਜਿਹਾ ਇਹਦਾ ਜਿਹੜਾ ਇਲਾਜ ਹੈ ਨਾ ਸਲੋਅ ਹੁੰਦਾ।
ਜਿਹੜਾ ਤੁਸੀਂ ਹੁਣ ਪਰਹੇਜ਼ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਪਰਹੇਜ਼ ਰੱਖਣੇ ਚਾਹੀਦੇ? ਵੈਸ਼ਨੋ ਬੰਦੇ ਨੂੰ ਕੀ ਰੱਖਣੇ ਚਾਹੀਦੇ ਹੈ ਤੇ ਮਾਸਾਹਾਰੀ ਨੂੰ ਕੀ ਰੱਖਣੇ ਚਾਹੀਦੇ ਹੈ?
ਸਾਰਿਆਂ ਨੂੰ ਵੈਸੇ ਤਾਂ ਇੱਕ ਤਾਂ ਜਿਹੜੀ ਗਰਮ ਚੀਜ਼ ਹੈ, ਥੋੜ੍ਹੀ ਗਰਮ ਚੀਜ਼ ਨਾਲ ਇਹ ਵੱਧਦੀ ਹੈ। ਗਰਮੀ ਦਾ ਜਦੋਂ ਮੌਸਮ ਹੁੰਦਾ ਉਦੋਂ ਵੀ ਇਹ ਥੋੜ੍ਹੀ ਜਿਹੀ ਘੱਟ ਇਹ ਮਤਲਬ ਘਟਦੀ ਹੈ ਜੀ ਦਵਾਈ ਨਾਲ। ਸਰਦੀ 'ਚ ਇਹ ਜ਼ਿਆਦਾ ਠੀਕ ਹੁੰਦੀ ਹੈ। ਕਹਿਣ ਦਾ ਭਾਵ ਇਹ ਹੈ, ਜ਼ਿਆਦਾ ਤੇਜ਼ ਮਿਰਚ ਮਸਾਲੇ, ਖਟਾਈ ਵਾਲੀਆਂ ਜ਼ਿਆਦਾ ਚੀਜ਼ਾਂ, ਖ ਜਿਵੇਂ ਹੁਣ ਆਪਾਂ ਪਹਿਲਾਂ ਮਿੱਠਾ ਖਾ ਲਿਆ, ਫਿਰ ਖੱਟਾ ਖਾ ਲਿਆ, ਇੱਕ ਚੀਜ਼ ਖਾ ਲਓ ਜਿਹੜੀ ਮਰਜ਼ੀ ਖਾ ਲਓ, ਪਰ ਲੋੜ ਤੋਂ ਜ਼ਿਆਦਾ ਨਾ ਕੋਈ ਵੀ ਚੀਜ਼, ਕਿਉਂਕਿ ਜਿਹੜੀ ਸ਼ਰਾਬ ਹੈ ਸ਼ਰਾਬ ਨਾਲ ਵੀ ਇਹ ਵੱਧਦੀ ਹੈ ਜੀ, ਇਹ ਵੀ ਮੇਰਾ ਦੇਖਿਆ। ਅਤੇ ਕੋਸ਼ਿਸ਼ ਇਹੀ ਹੈ ਵੀ ਸਾਡਾ ਜਿਹੜਾ ਸਾਦਾ ਭੋਜਨ ਉਹੀ ਬੰਦੇ ਨੂੰ ਕਰਨਾ ਚਾਹੀਦਾ, ਉਸੇ ਦੀ ਬੈਨੀਫਿਟ ਹੈ ਜੀ।
ਇੱਕ ਦੇਖਿਆ ਜਦੋਂ ਇਹ ਫਲਵਹਿਰੀ ਹੁੰਦੀ ਹੈ, ਇਹਦੇ ਛੋਟੇ ਛੋਟੇ ਨਿਸ਼ਾਨ ਪੈਦਾ ਹੁੰਦੇ ਹੈ, ਉਸ ਤੋਂ ਬਾਅਦ ਇਹ ਬੱਤੀ ਤੁਰੀ ਚੱਲੀ ਜਾਂਦੀ ਹੈ।
ਹਾਂਜੀ ਹਾਂਜੀ।
ਵੀ ਇਸ ਦਾ ਕੋਈ ਐਸਾ ਵੀ ਇਲਾਜ ਹੈ ਜਿਹੜੀ ਕਿ ਤੁਰੰਤ ਰੋਕੀ ਜਾ ਸਕੇ, ਵੀ ਉੱਥੇ ਹੀ ਖੜ ਜੇ ਇਹ?
ਇਹ ਰੁਕ ਜਾਂਦੀ ਹੈ ਜੀ, Ayurvedic ਦਵਾਈ ਨਾਲ ਨਾ ਰੁਕ ਜਾਂਦੀ ਹੈ, ਵਧਣੋਂ ਰੁਕ ਜਾਂਦੀ ਹੈ, ਕਿਉਂਕਿ ਜੇਕਰ ਕੋਈ ਖਾਣ ਪਾਣੀ ਮਤਲਬ ਲੋਕਾਂ ਦਾ ਇਹੋ ਜਿਹਾ ਹੋ ਜਾਂਦਾ, ਉਹਦੇ ਨਾਲ ਫਿਰ ਇਹ ਰੁਕਦੀ ਨਹੀਂ, ਵੱਧਦੀ ਤੁਰੀ ਜਾਂਦੀ, ਸਾਰਾ ਪਿੰਡਾ ਚਿੱਟਾ ਹੋ ਜਾਂਦਾ ਜੀ ਉਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਸਰ।
ਜਿਹੜੀ ਇਹ ਫਲਵਹਿਰੀ ਦੀ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਜਿਵੇਂ ਹੋਮੋਪੈਥੀ ਦੇ ਵਿੱਚ ਵੀ ਦੱਸਦੇ ਆ ਤੇ ਹੋਰ ਆ, ਵੀ ਇਹ ਕਾਰਗਰ ਸਭ ਤੋਂ ਵਧੀਆ Ayurveda ਬਣਦੇ ਤੁਸੀਂ, ਪਰ Ayurveda ਦੇ ਵਿੱਚ ਇਹ ਕਿ ਕੋਸਟਲੀ ਕਿੰਨਾ ਗਾ, ਵੀ ਆਪਾਂ ਜੇ ਬੰਦਾ ਕਰਾਉਣਾ ਚਾਹੇ ਕਿੰਨਾ ਖਰਚਾ ਹੁੰਦਾ?
ਹਾਂਜੀ। ਅੱਜ ਹਾਂਜੀ। ਨਹੀਂ, ਜ਼ਿਆਦਾ ਕੋਸਟਲੀ ਨਹੀਂ ਹੈਗਾ ਜੀ। ਚਲੋ ਉਹ ਹਰੇਕ ਬੰਦੇ 'ਤੇ ਡਿਪੈਂਡ ਹੈ, ਵੈਦ 'ਤੇ ਜੋ ਵੀ ਇਲਾਜ ਕਰਦਾ ਇਹਦਾ, ਪਰ ਇਹ ਜ਼ਿਆਦਾ ਕੋਸਟਲੀ ਨਹੀਂ, ਹਰੇਕ ਦੀ ਪਹੁੰਚ ਵਿੱਚ ਹੀ ਹੈ, ਗਰੀਬ ਤੋਂ ਗਰੀਬ ਦੇ।
ਜਿਹੜਾ ਜਿਹੜਾ ਆਪਣਾ ਤਰੀਕਾ ਆਪਾਂ ਕਹਿੰਦੇ ਮਹੀਨੇ ਦੇ ਮਹੀਨੇ ਕੈਂਪ ਲਾਉਣੇ ਆ, ਇਹ ਕੈਂਪ ਕਿਹੜੀ ਤਰੀਕ ਨੂੰ ਜਾਂ ਕਿਹੜੇ ਦਿਨ ਨੂੰ ਲੱਗਦਾ ਤੇ ਕੀ ਇਹਦਾ ਚਾਰਜ ਵਗੈਰਾ ਕੀ ਹੁੰਦਾ?
ਹਾਂਜੀ ਹਾਂਜੀ। ਅਸੀਂ ਪੂਰਨਮਾਸੀ ਵਾਲੇ ਦਿਨ ਕੈਂਪ ਲਾਉਂਦੇ ਹਾਂ ਜਿਹਦਾ ਫਲਵੈਰੀ ਦਾ ਸਾਡਾ ਮਹੀਨੇ ਬਾਅਦ ਰੱਖਿਆ ਹੋਇਆ ਹਰੇਕ ਪੂਰਨਮਾਸੀ। ਪਰ ਉਸ ਦਿਨ ਮੈਂ ਵੈਸੇ ਫਰੀ ਦਿੰਦਾ ਆਪਦੇ ਵੱਲੋਂ। ਜੇ ਕਿਸੇ ਨੇ ਮਤਲਬ ਲਗਾਤਾਰ ਖਾਣੀ ਆ ਵੀ ਥੋੜ੍ਹਾ ਜਿਹਾ ਅਗਲਾ ਕਹਿੰਦਾ ਵੀ ਅਸੀਂ ਛੇਤੀ ਠੀਕ ਹੋ ਜਾਈਏ, ਉਹਦਾ ਤੇਰ੍ਹਾਂ ਕੁ ਸੌ ਰੁਪਇਆ ਮਹੀਨੇ ਦਾ ਖਰਚਾ ਜੀ ਸਿਰਫ।
ਠੀਕ ਹੈ ਜੀ।
ਹਾਂਜੀ ਹਾਂਜੀ।
ਰਿਜ਼ਲਟ ਪੂਰਾ ਮਿਲਦਾ?
ਰਿਜ਼ਲਟ ਵਧੀਆ ਜੀ ਮਿਲੂਗਾ ਜੀ, ਪੂਰਾ ਵਧੀਆ।
ਤੇ ਜਿਹੜਾ ਆਮ ਬੰਦਾ ਆਉਣਾ ਚਾਹੁੰਦਾ ਤੇ ਉਹ ਕਿਸ ਟਾਈਮ ਇਹ ਦਵਾਖਾਨੇ ਦਾ ਟਾਈਮ ਕੀ ਹੈ, ਵੀ ਕਿੰਨੇ ਤੋਂ ਕਿੰਨੇ ਵਜੇ ਆ ਸਕਦਾ ਜੀ?
ਅਸੀਂ ਅੱਠ ਵਜੇ ਸ਼ੁਰੂ ਕਰ ਦਿੰਦੇ ਜੀ ਸਵੇਰੇ ਅਤੇ ਦੋ ਕੁ ਵਜੇ ਤੱਕ ਤੱਕ ਹਾਂ ਚੱਲਦਾ ਜੀ।
ਠੀਕ ਹੈ ਜੀ। ਤੇ ਦਵਾਖਾਨਾ ਚੱਲਦਾ? ਠੀਕ ਹੈ ਜੀ। ਜਿਹੜੀ ਇਹ ਫਲਵੈਰੀ ਹੈ, ਇੱਕ ਇਹ ਸੁਣਿਆ ਸੀ ਵੀ ਮੂਲੀਆਂ ਦੇ ਨਾਲ ਵੀ ਇਹਦਾ ਜ਼ਿਆਦਾ ਤੇਜ਼ੀ ਨਾਲ ਵੱਧਦੀ ਹੈ ਜਾਂ ਹੋਰ, ਉਹਦਾ ਕੀ ਕਾਰਨ?
ਮੂਲੀਆਂ ਤਾਂ ਨਹੀਂ ਕਹਿ ਸਕਦੇ, ਕਿਉਂਕਿ ਮੂਲੀਆਂ ਨਾਲ ਤਾਂ ਹੁਣ ਲੋਕ ਆਮ ਵਰਤੀ ਜਾਂਦੇ ਨੇ ਜੀ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ।
ਹੋਰ ਕਿਹੜੇ ਕਿਹੜੇ ਕਾਰਨਾਂ, ਕਿਹੜੀ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਵੀ ਇਹ ਨਹੀਂ ਖਾਣੀਆਂ ਚਾਹੀਦੀਆਂ?
ਕਾਰਨ ਤਾਂ ਜਿਵੇਂ ਹੁਣ ਬੇਰੁੱਤੀਆਂ ਸਬਜ਼ੀਆਂ ਆਉਂਦੀਆਂ ਨੇ ਜੀ, ਬੇਰੁੱਤਾ ਫਰੂਟ ਆਉਂਦਾ ਹੈ, ਇਹ ਚੀਜ਼ਾਂ ਨਾ ਵਰਤੋ, ਕਿਉਂਕਿ ਜਿਹੜੇ ਰੁੱਤ ਦੇ ਹਿਸਾਬ ਨਾਲ ਕੋਈ ਵੀ ਹੈ, ਚਾਹੇ ਫਰੂਟ ਹੈ ਚਾਹੇ ਸਬਜ਼ੀ ਹੈ, ਉਹ ਵਰਤੋ ਤੁਸੀਂ।
ਹਾਂਜੀ। ਜਿਹੜੇ ਮੰਨ ਲਓ ਏਰੀਏ ਦੇ ਲੋਕ ਆ, ਉਹ ਤਾਂ ਤੁਹਾਡੇ ਕੋਲ ਇੱਥੇ ਆ ਜਾਣਗੇ ਕੈਂਪ ਤੇ।
ਹਾਂਜੀ ਹਾਂਜੀ।
ਜਿਹੜੇ ਦੂਰ ਦੁਰਾਡੇ ਦੇ ਲੋਕ ਆ, ਜੇ ਉਹ ਕੋਈ ਇਸ ਤਰ੍ਹਾਂ ਦਾ ਆਨਲਾਈਨ ਮੰਗਵਾਉਣਾ ਚਾਹੁੰਦੇ ਹੋਣ ਜਾਂ ਕੋਈ ਟਾਈਮ ਲੈ ਕੇ ਆਉਣਾ ਚਾਹੁੰਦੇ ਹੋਣ, ਉਹਦੇ ਲਈ ਆਪਣਾ ਪੂਰਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ।
ਹਾਂ ਹਾਂ, ਡੇਰਾ ਭਾਈ ਮਸਤਾਨ ਸਿੰਘ ਜੀ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਪੱਤੀ ਕਾਲਾ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਸੋਲਾਂ ਇੱਕ ਸੌ ਇਕਾਨਵੇਂ।
ਸੋ ਇਹ ਸੀ ਮਹੰਤ ਪ੍ਰਭਜੋਤ ਸਿੰਘ ਜੀ, ਜਿਨ੍ਹਾਂ ਨੇ ਅੱਜ ਸਾਨੂੰ ਫਲਵਹਿਰੀ ਦੇ ਸੰਬੰਧੀ ਦੱਸਿਆ ਵੀ ਉਹਨਾਂ ਦੇ ਹੋਣ ਦੇ ਕੀ ਕਾਰਨ ਹੈ, ਕਿਸ ਤਰ੍ਹਾਂ ਪਰਹੇਜ਼ ਕੀਤਾ ਜਾ ਸਕਦਾ ਹੈ ਔਰ Ayurveda ਦੇ ਵਿੱਚ ਉਹਦਾ ਪੂਰਾ ਇਲਾਜ ਹੈ, ਸ਼ਰਤੀ ਇਲਾਜ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਉਹ ਇਲਾਜ ਮਿਲਦਾ ਹੈ, ਜਿਸ ਦੀ ਨਾਮ ਮਾਤਰ ਫੀਸ ਦੇ ਉੱਪਰ ਤੁਸੀਂ ਇਲਾਜ ਕਰਾ ਸਕਦੇ ਹੋ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਟਾਈਮ ਲੈ ਕੇ ਦੂਰ ਦੁਰਾਡੇ ਤੋਂ ਵੀ ਆ ਸਕਦੇ ਹੋ, ਨਹੀਂ ਹਰ ਪੂਰਨਮਾਸ਼ੀ ਨੂੰ ਇੱਥੇ ਫ੍ਰੀ ਕੈਂਪ ਲੱਗਦਾ, ਉਸ ਦੇ ਵਿੱਚ ਵੀ ਤੁਸੀਂ ਇਹ ਦਵਾਈ ਪ੍ਰਾਪਤ ਕਰ ਸਕਦੇ ਹੋ। ਸੋ ਨੈਕਸਟ ਦੇ ਵਿੱਚ ਆਪਾਂ ਹੋਰ ਬਿਮਾਰੀਆਂ ਬਾਰੇ Ayurveda ਦੇ ਵਿੱਚ ਇਲਾਜ ਜਾਣਾਂਗੇ। ਤਾਂ ਫਿਲਹਾਲ ਤੁਹਾਨੂੰ ਇੰਨਾ ਹੀ।